20 ਮੈਡਲ ਜਿਹੜੇ ਨੇ ਪੰਜਾਬ ਦੇ ਹਿੱਸੇ ਆਏ ਨੇ, ਪਹਿਲੀ ਵਾਰ ਹੋਇਆ ਆਜ਼ਾਦੀ ਤੋਂ ਬਾਅਦ।
ਕਿਉਂਕਿ ਇਹ ਚ ਇਕੱਲਾ ਸਪੋਰਟਸ ਨਹੀਂ ਹੈਗਾ, ਇਹ ਚ ਸਮਝ ਲਓ ਐਂਟੀ ਡਰੱਗ ਪੈਸੇ ਉਹ ਵੀ ਬਜਟ ਦੇ ਵਿੱਚ ਜੋੜਿਆ। ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਂਦੇ ਆ, ਉਹ ਸਪੋਰਟਸ ਲਾ ਦਿੰਦੇ ਆ ਤਾਂ ਕਿ ਉਹ ਇੱਧਰ ਜਾਣ ਹੀ ਨਾ ਬੱਚੇ।
bhagwant mann ਜੀ ਦੀ ਸਰਕਾਰ ਨੇ ਪਿਛਲੇ 2 ਸਾਲਾਂ 'ਚ ਜਿਹੜੇ ਖਿਡਾਰੀ ਚਾਹੇ ਨੈਸ਼ਨਲ ਖੇਡਾਂ 'ਚੋਂ ਮੈਡਲ ਲੈ ਕੇ ਆਏ, ਚਾਹੇ ਕਾਮਨਵੈਲਥ 'ਚੋਂ ਮੈਡਲ ਲੈ ਕੇ ਆਏ, ਚਾਹੇ ਏਸ਼ੀਅਨ ਖੇਡਾਂ 'ਚੋਂ ਮੈਡਲ ਲੈ ਕੇ ਆਏ, ਤਕਰੀਬਨ ਉਹਨਾਂ ਨੂੰ 75 ਕਰੋੜ ਦੀ ਕੈਸ਼ ਰਾਸ਼ੀ ਵੀ ਦਿੱਤੀ ਤੇ ਉਹਦੇ ਨਾਲ ਨਾਲ ਸਰਕਾਰ ਨੇ ਨਵੀਂ ਪਾਲਿਸੀ 'ਚ 100% ਨੌਕਰੀਆਂ ਦੇਣ ਦਾ ਵਾਅਦਾ ਵੀ ਕੀਤਾ ਤੇ ਪਿਛਲੇ ਦਿਨੀ 7 DSP ਤੇ 4 ਜਿਹੜੇ PCSP ਸਰਕਾਰ ਨੇ ਅਪੁਆਇੰਟ ਜਿਹੜੇ ਆ ਉਹ ਕੀਤੇ ਤੇ ਇੰਨੀ ਵੱਡੀ ਗਿਣਤੀ 'ਚ ਪਹਿਲੀ ਵਾਰੀ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਜਾ ਰਹੀਆਂ।
ਮੈਂ ਖੁਦ ਇੱਕ ਸਪੋਰਟਸ ਲਵਰ ਹਾਂ, ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ, ਚਾਹੇ ਕਾਮਨਵੈਲਥ, ਚਾਹੇ ਏਸ਼ੀਅਨ, ਚਾਹੇ ਓਲੰਪਿਕ, ਨੌਕਰੀ ਮਿਲਣੀ ਹੀ ਮਿਲਣੀ ਹੈ।
ਜਿੱਤ ਕੇ ਆਏ ਖਿਡਾਰੀਆਂ ਨੂੰ ਤਾਂ ਸਰਕਾਰ ਮਾਣ ਸਨਮਾਨ ਦੇ ਹੀ ਰਹੀ ਹੈ, ਨੌਕਰੀਆਂ ਦੇ ਹੀ ਰਹੀ ਹੈ। ਖਿਡਾਰੀਆਂ ਨੂੰ ਜਿੱਤਣ ਤੱਕ, ਮੈਡਲ ਤੱਕ ਪਹੁੰਚਾਉਣਾ ਕਿਵੇਂ ਹੈ, ਇਹਦੇ ਤੇ ਵੀ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ ਉਹ ਕੰਮ ਕਰ ਰਹੀ ਹੈ। ਪਿੰਡਾਂ 'ਚੋਂ ਜਿਹੜਾ ਟੈਲੈਂਟ ਹੈ ਉਹਨੂੰ ਕਿਸ ਤਰ੍ਹਾਂ ਆਇਡੈਂਟੀਫਾਈ ਕੀਤਾ ਜਾ ਸਕੇ, ਉਹਨੂੰ ਕਿਸ ਤਰ੍ਹਾਂ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੱਕ ਲਿਆਂਦਾ ਜਾ ਸਕੇ, ਉਹਦੇ ਲਈ ਸਪੋਰਟਸ ਨਰਸਰੀ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਬਣਾਈਆਂ ਜਾ ਰਹੀਆਂ। ਤੋਂ ਸਾਡੇ ਕੋਲੇ ਸਾਰੇ ਪੰਜਾਬ ਦਾ ਡਾਟਾ ਜਿਹੜਾ ਆ ਗਿਆ ਕਿ ਕਿੱਥੇ ਕਿਹੜੀ ਗੇਮ ਪਪੂਲਰ ਹੈ। 1000 ਨਰਸਰੀ ਪੂਰੇ ਪੰਜਾਬ 'ਚ ਬਣਾਉਣ ਦਾ ਸਾਡਾ ਟਾਰਗੇਟ ਹੈ। ਇਹ ਹੈ ਕਿ ਹਰ 4 ਕਿਲੋਮੀਟਰ 5 ਕਿਲੋਮੀਟਰ ਦੇ ਰੇਡੀਅਸ ਤੇ ਜਿਹੜੀ ਨਰਸਰੀ ਹੈ ਉਹ ਹੋਵੇ। ਹੁਣ ਉਦਾਹਰਨ ਤੌਰ ਤੇ ਜਿਵੇਂ ਚੱਕਰ ਪਿੰਡ ਹੈ, ਉੱਥੇ ਬਾਕਸਿੰਗ ਹੈ, ਤਾਂ ਅਸੀਂ ਉੱਥੇ ਬਾਕਸਿੰਗ ਦੀ ਨਰਸਰੀ ਦੇਣੀ ਹੈ। ਉੱਥੇ ਅਸੀਂ ਇੱਕ ਕੋਚ ਵੀ ਅਪੁਆਇੰਟ ਕਰਾਂਗੇ ਤੇ ਨਰਸਰੀ ਦੇ ਵਿੱਚ 60 ਬੱਚੇ ਜਿਹੜੇ ਉਹਨਾਂ ਨੂੰ ਡੇਲੀ ਡਾਈਟ ਦਿੱਤੀ ਜਾਇਆ ਕਰੂਗੀ ਤੇ ਉਹਦੇ ਲਈ ਜੋ ਵੀ ਬੇਸਿਕ ਉੱਥੇ ਇਨਫਰਾ ਚਾਹੀਦਾ ਹੋਊਗਾ ਉਹਦੇ ਲਈ ਵੀ ਸਰਕਾਰ ਜਿਹੜੀ ਹੈ ਬਜਟ ਹੈ ਉਹ ਦੇਊਗੀ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਪਿਛਲੇ ਸਾਲ ਏਸ਼ੀਅਨ ਖੇਡਾਂ 'ਚ 1951 ਤੋਂ ਬਾਅਦ ਇੱਕ ਰਿਕਾਰਡ ਬਣਾਇਆ ਸਾਡੇ ਖਿਡਾਰੀਆਂ ਨੇ ਕਿ 20 ਮੈਡਲ ਪੰਜਾਬੀਆਂ ਨੇ ਜਿੱਤੇ ਆ, ਕਦੇ ਨਹੀਂ ਬਣਾਏ। ਸੋ ਅਸੀਂ ਉਸੇ ਨੂੰ ਅੱਗੇ ਲੈ ਕੇ ਚੱਲਦੇ, ਸਾਡਾ ਹੌਸਲਾ ਵੀ ਉਹਦੇ ਨਾਲ ਬੜਾ ਵਧਿਆ ਕਿ ਪੰਜਾਬ ਨੂੰ ਮਾਨ ਸਾਹਿਬ ਦੀ ਸਰਕਾਰ 'ਚ ਦੁਬਾਰਾ ਖੇਡਾਂ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਆਉਣਾ। ਉਹਦੇ ਲਈ ਸਾਨੂੰ ਕੋਈ ਵੀ ਖਿਡਾਰੀਆਂ ਦੀ ਮਦਦ ਕਰਨੀ ਪਵੇ, ਸਰਕਾਰ ਹਮੇਸ਼ਾ ਖਿਡਾਰੀਆਂ ਦੇ, ਪੰਜਾਬੀਆਂ ਦੇ ਨਾਲ ਹੈ।